ਇੱਕੀ ਹਜ਼ਾਰ ਰੁਪਇਆ ਦੇ ਦਿਆਂਗੇ ਬਸ, ਮਾਨਤਾ ਨਹੀਂ ਕਰਾਂਗੇ ਬਸ।
ਇੱਕੀ ਹਜ਼ਾਰ। ਅੱਛਾ, ਇੱਕੀ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ ਹਨਾ?
ਹਾਂ ਬਈ ਹਾਂ।
ਠੀਕ ਹੈ।
ਹਾਂ, ਇੰਨੇ ਤਾਂ ਬੱਚੀਆਂ ਹੀ ਆਉਂਦੀਆਂ ਬਾਈ, ਤੁਹਾਨੂੰ ਪਤਾ ਹੀ ਹੈ ਹਨਾ।
ਹੂੰ
ਜਿਵੇਂ ਹੁਣ ਮੈਨੂੰ ਤਾਂ ਮਜਬੂਰੀ ਜੀ ਸੀਗੀ, ਤੂੜੀ ਜੀ ਮੁੱਕ ਗਈ ਸੀਗੀ, ਆਪਣੇ ਚਾਰ ਮੁੱਕ ਗਿਆ ਸੀਗਾ।
ਹੂੰ
yamaska ਦੀ ਹੈ ਜੀ Pdfa ਦੇ ਜੀ।
Pdfa ਦੇ।
ਹਾਂਜੀ, ਮਾਂ ਇਹਦੀ ਚਾਲੀ ਇੱਕ ਸੌ ਚਾਲੀ ਇੱਕ ਵੀਹ ਦੀ ਸੀਗੀ ਜੀ।
ਮਾਂ ਚਾਲੀ ਇੱਕ ਵੀਹ ਦੀ।
ਹਾਂਜੀ ਹਾਂਜੀ।
ਠੀਕ ਆ, ਬਹੁਤ ਵਧੀਆ ਹੈਗਾ। ਇਹ ਕਿਹੜੇ ਬੁੱਲ ਦੀ ਹੈ?
ਇਹ ਵੀ ਇਸ ਦੇ ਬਰਾਬਰ ਦੀ ਹੈ ਜੀ।
Abs ਦੇ Bravo ਦੀ ਆ ਇਹ।
ਹਾਂਜੀ, ਕੱਦ ਕਾਠ ਵੀ ਬਾਈ ਪੂਰਾ ਡਬਲ ਆ।
ਬਾਕੀ ਦੁੱਧ ਕੱਦ ਕਾਠ ਚੰਗਾ ਹੈ।
ਪੱਚੀ ਛੱਬੀ ਕਿਲੋ ਦੁੱਧ ਦਿੱਤਾ ਵਾ ਬਾਈ ਪਹਿਲੇ ਸੂਏ ਦਾ।
ਪਹਿਲੇ ਸੂਏ।
ਹਾਂ ਬਾਈ,
ਠੀਕ ਹੈ। ਫਾਰਮ ਦੇ ਵਿੱਚੋਂ ਵੀਡੀਓ ਆ, ਤੁਹਾਨੂੰ ਆਪਾਂ ਇੱਧਰ ਗਾਵਾਂ ਦਿਖਾ ਦਿੰਨੇ ਆ।
ਇਹਦੀ ਬਾਈ ਵੀਹ ਕੁ ਦਿਨਾਂ ਦੀ ਆ ਹਲੇ।
ਅੱਛਾ, ਇਹ ਹਜੇ ਵੀਹ ਕੁ ਦਿਨਾਂ ਦੀ ਹੋਈ ਆ।
ਹਾਂ, ਦੁੱਧ ਪੀਂਦੀ ਆ ਹਲੇ ਬਾਈ।
ਠੀਕ ਹੈ। ਕਾਫ ਸਟਾਰਟਰ ਤੇ ਲਾਈ ਵੀ ਨਾਲ ਹਨਾ?
ਹਾਂ ਹਾਂਜੀ ਹਾਂਜੀ, ਨਾਲ ਪਿੰਜਰੇ ਚ ਆ ਜੀ, ਕਾਫ ਸਟਾਰਟਰ ਤੇ ਦੁੱਧ ਆ ਜੀ। ਬਾਕੀ ਟੀਕੇ ਆਪਾਂ ਚੰਗੀ ਭਰਾਉਣੇ ਆ ਬਾਈ।
ਠੀਕ ਹੈ।
ਉਹਦੇ Abs ਦਾ ਪੇਪਰ ਲੱਗਿਆ ਵਾ ਜੀ, ਜੇ ਕਿਸੇ ਨੇ ਬੁੱਕ ਕਰਨੀਆਂ ਹੁੰਦੀਆਂ ਬੱਚੀਆਂ ਹਨਾ।
ਅੱਛਾ,
ਹਾਂ, ਉਹ ਵੀ ਸੈਂਤੀ ਕਿਲੋ ਦੁੱਧ ਵਾਲੀ ਹੈਗੀ ਆ, ਸੂਣ ਵਾਲੀ, ਚਾਲੀ ਦਿਨ ਰਹਿੰਦੇ।
ਉਹ ਜਿਹੜੀ ਆ ਸਿਰੇ ਤੇ ਖੜੀ ਆ।
ਹਾਂਜੀ, ਤੇ ਆ ਆਪਣੇ Pdfa ਦੇ ਡਰਾਫਟਰ ਸੀਮਨ ਦੀ ਆ ਆਪਣੀ ਜੀ ਬੱਚੀ।
ਅੱਛਾ, ਤੇ ਆ
ਆ ਚਾਲੀ ਇੱਕ ਦੇ ਸੋਲਾਂ ਦੀ ਆ ਜੀ, ਚਾਲੀ ਇੱਕ ਸੋਲਾਂ ਦੀ ਆ ਜੀ।
ਅੱਛਾ, ਇਹ Pdfa ਡਰਾਫਟਰ ਦੀ ਆ। ਇਹ ਚਾਲੀ ਇੱਕ ਸੋਲਾਂ ਦੀ ਆ। ਕਿੰਨਾ ਕੁ? ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਆ, ਆਪਾਂ ਇਹ ਛੋਟੇ ਫਾਰਮ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਤੁਸੀਂ ਇੱਧਰ ਦੇਖ ਸਕਦੇ ਹੋ ਗਾਵਾਂ ਤੇ ਉੱਪਰ ਸ਼ੈੱਡ ਦੇਖ ਸਕਦੇ ਹੋ। ਤੇ ਫਾਰਮ ਦੇ ਵਿੱਚੋਂ ਹੀ ਇੱਕ ਗਾਂ ਵਹਿੜ ਵਿਕਾਊ ਕਰੀ ਹੈਗੀ। ਤਕਰੀਬਨ ਪਹਿਲਾ ਸੂਆ ਸੂਈ ਵੀ ਆ ਤੇ ਕੁਛ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਤੇ ਬਾਕੀ ਅੱਗੇ ਆਪਾਂ ਮਾਲਕ ਤੋਂ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇ ਦਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਕਿੰਨੇ ਟਾਈਮ ਦੀ ਇਹ ਕੋਈ ਗੱਭਣ ਹੈਗੀ ਆ ਜਾਂ ਨਹੀਂ, ਜਾਂ ਕਿੰਨਾ ਦੁੱਧ ਆ, ਕੀ ਰੇਟ ਆ, ਉਹ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾ ਦਾਂਗੇ। ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋਗੇ। ਤੇ ਦੋ ਛੋਟੀਆਂ ਹੀਫਰ ਵਿਕਾਊ ਆ ਬੱਚੀਆਂ, ਇੱਕ ਤਾਂ ਇੱਧਰ ਖੜੀ ਹੈਗੀ, ਇੱਕ ਉਧਰ ਪਿੰਜਰੇ 'ਚ ਖੜੀ ਆ। ਉਹ ਤੁਹਾਨੂੰ ਆਪਾਂ ਬਾਹਰ ਕੱਢ ਕੇ ਦੋਵਾਂ ਦੀ ਡਿਟੇਲ ਉਹਨਾਂ ਦੀ ਲੈ ਦਾਂਗੇ। ਤੇ ਪਹਿਲੇ ਨੰਬਰ ਤੇ ਆਪਾਂ ਇਹਦੋਂ ਵਹਿੜ ਤੋਂ ਸ਼ੁਰੂ ਕਰਦੇ ਹਾਂ, ਇਹਦੀ ਆਪਾਂ ਡਿਟੇਲ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਬਾਈ ਮੇਰਾ ਨਾਂ ਕੁਲਵਿੰਦਰ ਆ, ਮਤਲਬ ਪਿੰਡ ਚ ਕਿੰਦੀ ਕਿੰਦੀ ਕਹਿੰਦੇ ਆ, ਤੇ ਪਿੰਡ ਆਪਣਾ ਆਦਮਪੁਰਾ ਹੈ ਤੇ ਜ਼ਿਲ੍ਹਾ ਬਠਿੰਡਾ ਹੈ, ਤੇ ਕੋਲੇ ਆਪਣੇ ਸਲਾਦਪੁਰਾ ਰਹਿੰਦਾ, ਇੱਧਰ ਸੈਦੋ ਕੇ ਰਹਿ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਠੀਕ ਹੈ, ਤੇ ਇੱਧਰ ਭਦੌੜ ਰਹਿ ਜਾਂਦਾ ਜੀ।
ਠੀਕ ਹੈ। ਭਦੌੜ ਇੱਧਰ ਜੰਗੀਆਣਾ ਅਲਕੜਾ ਹਨਾ, ਇਹ ਪਿੰਡ ਆਸੇ ਪਾਸੇ ਦੇ ਹੈਗੇ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਈ, ਆਪਾਂ ਜਿਹੜੀ ਇਹ ਵਹਿੜ ਵੇਚਣ ਲੱਗੇ ਆ, ਇਹਦੀ ਕੀ ਡਿਟੇਲ ਆ ਗਈ?
ਇਹ ਬਈ ਪਹਿਲਾ ਸੂਆ ਸੂਈ ਵੀ ਆ।
ਠੀਕ ਹੈ। ਕਿੰਨੇ ਦਿਨ ਹੋ ਗਏ?
ਠੀਕ ਆ, ਇਹਨੂੰ ਸੂਈ ਨੂੰ ਅੱਠ ਨੌ ਮਹੀਨੇ ਹੋ ਗਏ ਬਾਈ ਯਾਰ।
ਆ ਮਹੀਨੇ ਹੋ ਗਏ ਅੱਠ ਨੌ ਹਨਾ।
ਹਾਂ, ਐਵੇਂ ਆਪਾਂ ਕਹੀ ਜਾਗੇ ਹਨਾ।
ਠੀਕ ਹੈ।
ਹਾਂ,
ਤੇ ਗੱਭਣ ਗੁੱਭਣ ਕਿਵੇਂ ਆ?
ਗੱਬਣ ਬਈ ਇਹ ਟੀਕਾ ਭਰਾਇਆ ਸੀਗਾ ਆਹ ਤੇਈ ਦਸੰਬਰ ਨੂੰ, ਤੇ ਹੁਣ ਜੰਪ ਕਰੀ ਜਾਂਦੀ ਹੈ ਹੁਣ ਬਾਈ।
ਹੂੰ
ਹੀਟ ਚ ਆ ਗਈ।
ਅੱਛਾ, ਵੀ ਹੀਟ ਚ ਜਾਣੀ ਰਹੀ ਨਹੀਂ ਹੈ ਨਾ?
ਹਾਂ, ਆ ਗਈ ਬਈ, ਹੀਟ ਚ ਰਹੀ ਨਹੀਂ ਬਈ।
ਠੀਕ ਆ। ਤੇ ਵੀ ਪਹਿਲਾਂ ਇੰਨਾ ਟਾਈਮ ਲੰਘਾਉਣ ਦਾ ਕਾਰਨ ਵੀ ਹੀਟ ਚ ਨਹੀਂ ਆਈ ਜਾਂ ਵੀ ਕਿਸ ਤਰ੍ਹਾਂ ਰਹੀ ਨਹੀਂ?
ਨਹੀਂ ਬਈ, ਪਹਿਲਾਂ ਤਾਂ ਹੈ ਮਤਲਬ ਗਰਮੀ ਬਾਹਲੀ ਸੀ ਯਾਰ, ਟੀਕਾ ਭਰਾਇਆ ਨਹੀਂ ਕਿ ਫਿਰ ਹੁਣ ਆਪਾਂ ਮਤਲਬ ਗੱਭਣਾ ਆ ਰੁੱਤ ਚ ਕਰਾਉਣੇ ਹੁੰਦੇ ਆਪਾਂ, ਦਸੰਬਰ ਜਾਂ ਜਨਵਰੀ ਫਰਵਰੀ ਚ ਸਹੀ ਰੁੱਤ ਚ ਆ ਜਾਂਦੀਆਂ ਐ।
ਕਰਾਈ ਨਹੀਂ, ਹੂੰ, ਠੀਕ ਹੈ, ਇਹ ਆਈ ਦਾ ਸਹੀ ਸਮਾਂ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਤੇ ਉਹਦੇ ਕਰਕੇ ਮਤਲਬ ਹੁਣ ਇਹ ਆਈ ਸਟਾਰਟਿੰਗ ਕਰੀ ਸੀ ਇਹਦੀ।
ਠੀਕ ਹੈ। ਹੁਣ ਆਪਾਂ ਇੱਕ ਵਾਰੀ ਜਾਣੀ ਸੀਮਨ ਲਵਾਇਆ ਹਜੇ।
ਹਾਂਜੀ ਹਾਂਜੀ, ਪਹਿਲਾਂ ਅਸੀਂ ਮੈਨੂੰ ਲਵਾਇਆ।
ਠੀਕ ਹੈ, ਤੇ ਰਹੀ ਨਹੀਂ ਜਾਣੀ, ਹੁਣ ਅੱਜ ਹੀਟ ਚ ਲੱਗਦੀ ਆ।
ਹਾਂਜੀ ਹਾਂਜੀ ਬਾਈ, ਹਾਂ।
ਠੀਕ ਹੈ।
ਹਾਂਜੀ।
ਤੇ ਸੂਆ ਇਹਨੇ ਦੂਜਾ ਸੂਣਾ?
ਸੂਆ ਦੂਜਾ ਸੂਏ, ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਹੋਊਗਾ ਇਹਦਾ ਹੁਣ?
ਦੁੱਧ ਬਈ ਯਾਰ ਇਵੇਂ ਆਪਾਂ ਦਸ ਕਿਲੋ ਕਹੀ ਜਾ ਕੇ ਗਿਆਰਾਂ ਕਿਲੋ ਅਗਲੇ ਦੇ ਜਾ ਕੇ ਘੱਟ ਨਿਕਲੇ ਹਨਾ, ਉਹ ਗੱਲਬਾਤ ਹੈ ਨਹੀਂ ਗੀ ਆਪਣੇ ਚ। ਇਹ ਥੱਲੇ ਬਈ ਸੱਤ ਤੋਂ ਅੱਠ ਕਿਲੋ ਦੁੱਧ ਆ।
ਹੂੰ, ਦੋਨਾਂ ਟਾਈਮਾਂ ਦਾ?
ਹਾਂ, ਦੋਨਾਂ ਡੰਗਾਂ ਦਾ।
ਦੋਨਾਂ ਟਾਈਮ ਮਿਲਦੀ ਆ?
ਹਾਂ ਹਾਂ ਬਾਈ, ਮਿਲਦੀ ਬਈ ਵਧੀਆ ਹੈ, ਭਾਵੇਂ ਬਿਨਾਂ ਨਿਆਣੇ ਤੋਂ ਬਹਿ ਜਾ।
ਮਿਲਦੀ ਕਿਵੇਂ ਆ? ਠੀਕ ਹੈ। ਤੇ ਬੱਚਾ ਤਾਂ ਹੋਣਾ ਨਹੀਂ ਨਾਲ ਹਨਾ?
ਹਾਂ, ਨਹੀਂ ਬੱਚਾ ਹੈ ਨਹੀਂ ਬਈ ਨਾਲ ਇਹਦੇ।
ਠੀਕ ਆ। ਤੇ ਕਿਵੇਂ ਊਂ ਚੋਣ ਚਾਣ ਚ
ਚੋਣ ਤੇ ਬਈ ਵਧੀਆ ਹੈ, ਫੈਟ ਫੂਡ ਬਹੁਤ ਵਧੀਆ ਬਈ ਆਉਂਦੀ ਹੈ।
ਵਧੀਆ ਗਈ? ਠੀਕ ਹੈ। ਤੇ ਥਾਣਾ ਥੁਣਾ ਨੂੰ
ਹਾਂ, ਥਣਾ ਨੂੰ ਸਾਫ ਆ ਬਈ ਲੇਵੇ ਦੀ ਵੀ।
ਥਾਣਾ ਥੁਣਾ ਦਾ ਨੀ ਕੋਈ ਨੁਕਸ ਕੋਈ?
ਨਹੀਂ ਨਹੀਂ, ਥਣਾ ਦਾ ਕੋਈ ਨੁਕਸ ਨਹੀਂ ਬਈ, ਧਾਰ ਵਧੀਆ ਮਾਰਦੀ ਹੈ, ਸਾਰਾ ਕੁਝ ਸੈੱਟ ਆ।
ਸਹੀ ਆ ਸਾਰਾ?
ਹਾਂ ਹਾਂ, ਇੱਕ ਥਣ ਇਧਰਲਾ ਮਗਰਲਾ ਚੜਿਆ ਜਿਹਾ ਲੱਗਦਾ, ਪਰ ਥਣ ਊਂ ਵੈਸੇ ਹੀ ਊਂ ਛੋਟਾ ਜਾਏ ਵੀ ਊਂ ਪੂਰਾ ਬਾਈ, ਦੁੱਧ ਪੂਰਾ।
ਠੀਕ ਹੈ। ਤੇ ਹੋਰ ਕੋਈ? ਹੂੰ, ਅੱਛਾ, ਦੁੱਧ ਪੂਰਾ ਹੈਗਾ।
ਹਾਂ ਬਾਈ,
ਠੀਕ ਹੈ, ਉਸ ਚੀਜ਼ ਦੀ ਗਾਰੰਟੀ ਆਪਣੀ ਸਾਰੀ ਹੈ ਨਾ।
ਹਾਂ ਹਾਂ, ਊਂ ਗਰੰਟੀ ਵਾਲਾ ਕੰਮ ਹੀ ਬਾਈ।
ਤੇ ਬਹਿਣੀ ਵਾਲਾ ਪਿਛਲਾ ਪਾਸਾ ਹਨਾ ਥੋੜਾ ਜਿਹਾ ਹੈਗਾ।
ਹਾਂ ਹਾਂ ਬਾਈ, ਹਾਂ ਹਾਂ, ਉਹ ਉਹ ਓਕੇ ਆ ਬਾਈ, ਕੋਈ ਚੱਕਰ ਹੀ ਨਹੀਂ ਗਾ ਕੋਈ।
ਠੀਕ ਆ, ਉਹ ਓਕੇ ਆ ਥਾਣਾ। ਠੀਕ ਹੈ। ਤੇ ਹੋਰ ਕੋਈ ਗੱਲਬਾਤ, ਕੋਈ ਭਾਰ ਭੂਰ ਕੋਈ ਹੋਰ ਓਕੇ ਜਮਾ?
ਹੂੰ, ਨਾ ਨਾ ਬਾਈ, ਧਾਰ ਧੂਰ ਸਾਰਾ ਕੁਝ ਓਕੇ ਆ ਬਾਈ।
ਠੀਕ ਆ, ਓਕੇ ਆ।
ਹਾਂ, ਜਮਾ ਓਕੇ ਆ ਬਾਈ।
ਠੀਕ ਹੈ। ਤੇ ਮੁੱਲ ਇਹਦਾ
ਮੁੱਲ ਬਾਈ ਇਹਦਾ ਇੱਕੀ ਹਜ਼ਾਰ ਰੁਪਇਆ ਦੇ ਦਿਆਂਗੇ, ਬਸ ਮਾਨਤਾ ਨਹੀਂ ਕਰਾਂਗੇ ਬਸ ਬਾਈ।
ਇੱਕੀ ਹਜ਼ਾਰ। ਅੱਛਾ, ਇੱਕੀ ਹਜ਼ਾਰ ਤੋਂ ਮਾਨਦਾਨ ਹੋ ਜਾਊਗਾ ਹਨਾ।
ਹਾਂ ਬਈ, ਹਾਂ ਹਾਂ, ਇਹਨੇ ਤਾਂ ਬੱਚੀਆਂ ਹੀ ਆਉਂਦੀਆਂ ਬਾਈ, ਤੁਹਾਨੂੰ ਪਤਾ ਹੀ ਹੈ ਹਨਾ।
ਠੀਕ ਹੈ।
ਜੇ ਹੁਣ ਤੋਂ ਬੰਦਾ ਜੇ ਛੋਟੀ ਬੱਚੀ ਲਊਗਾ, ਤਿਆਰ ਕਰੂਗਾ, ਤੁਹਾਨੂੰ ਪਤਾ ਹੀ ਹੈ ਹਨਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਸੱਤ ਅੱਠ।
ਹਾਂ, ਵੀ ਇਹਦੇ ਵਿੱਚ ਜਾਂਦੀ ਦੀ ਗੱਲ ਬੰਦੇ ਨੇ ਜੇ ਚਲ ਮਾੜਾ ਮੋਟਾ ਪਾਊਡਰ ਚਾਰ ਕੇ ਹਨਾ, ਗੱਭਣ ਹੀ ਤਕਰੀਬਨ।
ਹੂੰ
ਹੁਣ ਮੈਨੂੰ ਤਾਂ ਮਜਬੂਰੀ ਜੀ ਸੀਗੀ, ਤੂੜੀ ਜੀ ਮੁੱਕ ਗਈ ਸੀਗੀ, ਆਪਣੇ ਚਾਰ ਮੁੱਕ ਗਿਆ ਸੀਗਾ, ਉਹਦੇ ਕਰਕੇ ਪਸ਼ੂ ਘਟਾਉਣੇ ਆਪਾਂ ਬੱਚੀਆਂ ਵੀ ਦੋ ਸੇਲ ਤੇ ਲਾਈਆਂ ਏ।
ਹੂੰ, ਅੱਛਾ, ਠੀਕ ਹੈ,
ਇੱਕ Pdfa ਦੇ yamaska ਸੀ ਉਹਨਾਂ ਦੀ, ਇੱਕ Abs Bravo ਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਆਪਾਂ ਤਾਂ ਵੇਚ ਰਹੇ ਹਾਂ।
ਹਾਂਜੀ ਹਾਂਜੀ।
ਬਾਕੀ ਡੰਗਾ ਸਾਰ ਨੂੰ ਦੁੱਧ ਦਾ ਵੀ ਡੰਗਾ ਸਾਰ ਦੂ ਹਨਾ।
ਹਾਂ, ਦੁੱਧ ਦਾ ਡੰਗਾ ਸਾਰ ਦੂ ਜੀ, ਹਾਂ, ਬਾਕੀ ਰੇਟ ਜਾਇਜ਼ ਆ, ਹਾਂਜੀ।
ਬਾਕੀ ਰੇਟ ਵੀ ਜਾਇਜ਼ ਆ ਨਾ। ਠੀਕ ਹੈ। ਲੈ ਵੀ ਖੋਲ ਕੇ ਤੋਰ ਦੇ ਇਹਨੂੰ। ਲਓ ਵੀ ਦੋਸਤੋ, ਡਿਟੇਲ ਆਪਾਂ ਇਹਦੀ ਲੈਤੀ। ਪਹਿਲਾ ਸੂਆ ਸੂਈ ਵੀ ਆ, ਕਿੰਨੇ ਟਾਈਮ ਦੀ ਸੂਈ ਆ ਉਹ ਸਾਰੀ ਬਾਈ ਨੇ ਦੱਸਤਾ। ਦੁੱਧ ਵੀ ਦੱਸਤਾ ਵੀ ਸੱਤ ਅੱਠ ਲੀਟਰ ਆ ਦੋਨਾਂ ਟਾਈਮਾਂ ਦਾ। ਤੇ ਗੱਭਣ ਇਹ ਲੇਟ ਕਰਾਈ, ਇੱਕ ਵਾਰੀ ਟੀਕਾ ਭਰਾਇਆ ਸੀ, ਰਹੀ ਨਹੀਂ, ਹੁਣ ਇਹ ਹੀਟ ਚ ਆ ਦੁਬਾਰੇ। ਤੇ ਬਾਕੀ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ ਤੁਸੀਂ, ਅੰਦਰੋਂ ਚੈੱਕ ਕਰਾਉਣੀ ਆ ਤੁਸੀਂ ਚੈੱਕ ਕਰਾ ਕੇ ਵੀ ਲਿਆ ਸਕਦੇ ਹੋ। ਤੇ ਬਾਕੀ ਵਹਿੜ ਚੰਗੀ ਆ, ਸੋਹਣੀ ਆ, ਕੱਦ ਕੁੱਦ ਚੰਗਾ, ਬਣਤਰ ਚੰਗੀ ਆ, ਥਾਣਾ ਦੀ ਸਾਫ਼ ਆ। ਤੇ ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ। ਤੇ ਥਣ ਥੁਣ ਵੀ ਚੰਗੇ ਆ ਪੂਰੇ ਵਧੀਆ। ਬਸ ਇੱਥੋਂ ਹੀ ਮੋੜਦੀਆਂ ਜੀ।
ਆ ਜਾ ਬਈ। ਕੱਦ ਕਾਠ ਵੀ ਬਾਈ ਪੂਰਾ ਡਬਲ ਆ।
ਬਾਕੀ ਦੁੱਧ ਕੱਦ ਕਾਠ ਚੰਗਾ ਹੈ।
ਪੱਚੀ ਛੱਬੀ ਕਿਲੋ ਦੁੱਧ ਦਿੱਤਾ ਵਾ ਬਾਈ ਪਹਿਲੇ ਸੂਏ ਦਾ।
ਪਹਿਲੇ ਸੂਏ?
ਹਾਂ ਬਾਈ।
ਠੀਕ ਹੈ, ਦੁੱਧ ਵੀ ਚੰਗਾ ਦਿੱਤਾ ਵਾ। ਤੇ ਬਾਕੀ ਮੈਂ ਇਹਦਾ ਵੀ ਤੁਸੀਂ ਆ ਕੇ ਚੈੱਕ ਕਰਾ ਲਿਓ, ਕੋਈ ਚੱਕਰ ਤਾਂ ਹੋਣਾ ਨਹੀਂ ਵੈਸੇ, ਤੇ ਆਪਦੀ ਤਸੱਲੀ ਕਰਕੇ ਤੁਸੀਂ ਲਿਆ ਸਕਦੇ ਹੋ। ਬਾਕੀ ਥੋੜੀ ਜਿਹੀ ਸੇਵਾ ਦੇ ਨਾਲ ਇਹ ਥੋੜੀ ਜਿਹੀ ਮਿਹਨਤ ਨਾਲ ਪਾਊਡਰ ਪੂਡਰ ਪਾ ਕੇ ਇਹ ਗੱਭਣ ਹੋ ਜਾਊਗੀ। ਇੱਕੀ ਹਜ਼ਾਰ ਰੇਟ ਆ, ਰੇਟ ਵੀ ਬਹੁਤ ਜਾਇਜ਼ ਆ ਤੇ ਵਿੱਚੋਂ ਮਾੜਾ ਮੋਟਾ ਵਿੱਚੋਂ ਮਾਣ ਤਾਣ ਵੀ ਤੁਹਾਡਾ ਹੋ ਜਾਊਗਾ। ਤੇ ਆ ਕੇ ਆਪਦੀ ਤਸੱਲੀ ਕਰ ਲਿਓ। ਥਣ ਤੁਸੀਂ ਦੇਖ ਸਕਦੇ ਹੋ, ਨਾੜਾਂ ਨੂੜਾਂ, ਸਪੇਸ ਬਹੁਤ ਵਧੀਆ ਹੈਗੀ। ਤੇ ਉਸ ਤੋਂ ਬਾਅਦ ਇੱਧਰ ਆ ਗਈਆਂ ਬੱਚੀਆਂ ਛੋਟੀਆਂ। ਇਹਦੀ ਕਿੰਨੀ ਉਮਰ ਆ?
ਇਹਦੀ ਵੀ ਚਾਰ ਮਹੀਨਿਆਂ ਦੀ ਹੈ।
ਚਾਰਾਂ ਮਹੀਨਿਆਂ ਦੀ ਆ।
ਹਾਂ ਬਾਈ ਹਾਂ।
ਇਹ ਕਿਹੜੇ ਸੀਮਨ ਦੀ ਆ?
ਇਹ yamaska ਦੀ ਹੈ ਜੀ, Pdfa ਦੇ ਜੀ।
Pdfa ਦੇ।
ਹਾਂਜੀ, ਮਾਂ ਇਹਦੀ ਚਾਲੀ ਇੱਕ ਸੌ ਚਾਲੀ ਇੱਕ ਵੀਹ ਦੀ ਸੀਗੀ ਜੀ।
ਮਾਂ ਚਾਲੀ ਇੱਕ ਵੀਹ ਦੀ।
ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਰਿਕਾਰਡ ਸੀ ਮਾਂ ਦਾ?
ਮਾਰਾ ਸੀਗਾ ਪੈਂਤੀ ਕਿਲੋ ਦਾ ਜੀ।
ਪੈਂਤੀ ਕਿਲੋ ਦਾ।
ਹਾਂਜੀ ਹਾਂਜੀ।
ਕਿਹੜੇ ਸੂਏ 'ਚ?
ਦੂਜੇ ਸੂਏ ਸੀਗਾ ਜੀ।
ਦੂਜੇ ਸੂਏ ਪੈਂਤੀ ਲੀਟਰ ਦਾ ਰਿਕਾਰਡ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਰੇਟ?
ਇਹਦਾ ਰੇਟ ਜੀ ਪੱਚੀ ਹਜ਼ਾਰ ਦੀ ਦੇ ਦਾਂਗੇ ਜੀ।
ਪੱਚੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਹੋ ਜੂ ਮਾੜਾ ਮੋਟਾ ਮੌਕੇ ਤੇ ਮਾਨਤਾਨ ਹਨਾ।
ਹਾਂਜੀ ਹਾਂਜੀ, ਮਾੜਾ ਮੋਟਾ ਮੁੱਕ।
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਚੰਗੇ ਸੀਮਨ ਦੀ ਇਹ ਬੱਚੀ ਹੈ। ਬਾਕੀ ਥੋੜੀ ਸੇਵਾ ਦੇ ਨਾਲ ਆ ਬਸ, ਤੇ ਛੇਤੀ ਤਿਆਰ ਹੋ ਜੂ। ਬੱਚੀਆਂ ਛੇਤੀ ਤਿਆਰ ਹੋ ਜਾਂਦੀਆਂ। ਥਣ ਥੁਣ ਕਿਵੇਂ ਆ? ਦਿਖਾਈ ਮਾੜੇ, ਦਿਖਾਈ ਮਾੜੇ।
ਥਣ ਚਾਰੇ ਓਕੇ ਆ ਬਾਈ।
ਥਣ ਚਾਰ ਹੀ ਆ, ਕਿਉਂਕਿ ਹਜੇ ਬੱਚਾ ਹੀ ਆ ਨਾ, ਛੋਟੀ ਕਰਕੇ ਥੋੜਾ ਜਿਹਾ ਉਹਨਾਂ ਪਤਾ ਨਹੀਂ ਲੱਗਦਾ। ਉਹ ਤੁਸੀਂ ਚਲੋ ਆ ਕੇ ਦੇਖ ਸਕਦੇ ਹੋ। ਬਾਕੀ ਫੇਸ ਦੇਖ ਸਕਦੇ ਹੋ ਸੋਹਣਾ, ਛੋਟੇ ਕੰਨ ਆ, ਚੰਗੀ ਹੈਗੀ।
ਦੂਜੀ ਪਿੰਜਰੇ ਚ ਕੱਢ ਕੇ।
ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਬਾਕੀ ਫਾਰਮ ਦੇ ਵਿੱਚੋਂ ਵੀਡੀਓ ਆ, ਤੁਹਾਨੂੰ ਆਪਾਂ ਇੱਧਰ ਗਾਵਾਂ ਦਿਖਾ ਦਿੰਨੇ ਆ। ਤੇ ਦੂਜੇ ਨੰਬਰ ਤੇ ਆ ਬੱਚੀ ਆ। ਇਹਦੀ ਉਮਰ ਕਿੰਨੀ ਹੈਗੀ?
ਇਹਦੀ ਬਾਈ ਵੀਹ ਕੁ ਦਿਨਾਂ ਦੀ ਆ ਹਲੇ।
ਅੱਛਾ, ਇਹ ਹਜੇ ਵੀਹ ਕੁ ਦਿਨਾਂ ਦੀ ਹੋਈ ਆ।
ਹਾਂ, ਦੁੱਧ ਪੀਂਦੀ ਆ ਹਲੇ ਬਾਈ।
ਠੀਕ ਹੈ, ਕਾਫ ਸਟਾਰਟਰ ਤੇ ਲਾਈ ਵੀ ਨਾਲ ਹਨਾ।
ਹਾਂ ਹਾਂਜੀ ਹਾਂਜੀ, ਨਾਲ ਪਿੰਜਰੇ ਚ ਆ ਜੀ, ਕਾਫ ਸਟਾਰਟਰ ਤੇ ਦੁੱਧ ਆ ਜੀ।
ਠੀਕ ਹੈ,
ਚਾਰੇ ਥਣ ਪੂਰੇ ਵਧੀਆ ਜੀ।
ਥਾਣੀ ਦਿਖਾ ਦਈਏ ਪਹਿਲਾਂ ਆਪਾਂ, ਦਿਸਦੇ ਆ ਕਿ ਨਹੀਂ ਦਿਸਣੇ?
ਹਾਂ ਹਾਂਜੀ, ਦਿਖ ਜਾਣਗੇ ਜੀ, ਬਹੁਤ ਡਬਲ ਹੋਣਗੇ।
ਦਿਸਦੇ ਨਹੀਂ ਥਾਣ ਨਾ ਛੋਟੀ ਕਰਕੇ। ਚਲੋ ਆ ਕੇ ਦੇਖ ਲੂਗਾ ਅਗਲਾ,
ਆ ਵੇਖ,
ਚੱਲ ਰਹਿਣ ਦੇ, ਕੋਈ ਨਹੀਂ, ਛੋਟੀ ਆ ਨਾ ਹਜੇ।
ਛੋਟੀ ਹੈ ਨਾ ਹਲੇ। ਹੂੰ।
ਚਲੋ ਥਾਣ ਤਾਂ ਅਗਲਾ ਆ ਕੇ ਵੇਖ ਲੂਗਾ। ਮੈਂ ਤੁਹਾਡੇ ਦੇਖੇ ਵੀ ਹੋਣੇ ਆ ਨਾ।
ਹਾਂਜੀ, ਸਾਡੇ ਦੇਖੇ ਵੇ। ਹਾਂਜੀ।
ਠੀਕ ਹੈ, ਤੇ ਦੇਖ ਸਕਦੇ ਹੋ ਦੋਸਤੋ, ਪ੍ਰਿੰਟ ਪ੍ਰਿੰਟ ਇਹਦਾ ਵੀ ਬਹੁਤ ਵਧੀਆ ਹੈਗਾ। ਇਹ ਕਿਹੜੇ ਬੁੱਲ ਦੀ ਹੈ?
ਇਹ ਵੀ ਇਸ ਦੇ ਬਰਾਬਰ ਦੀ ਆ ਜੀ।
Abs ਦੇ Bravo ਦੀ ਆ ਇਹ।
ਹਾਂਜੀ ਹਾਂਜੀ।
ਠੀਕ ਹੈ, ਦੋਵੇਂ ਹੀ ਚੰਗੇ ਸੀਮਨਾਂ ਦੇ, ਉਹ ਵੀ ਬਹੁਤ ਚੰਗੇ ਸੀਮਨ ਦੀ ਆ ਤੇ ਇਹ ਵੀ ਬਹੁਤ ਚੰਗੇ ਸੀਮਨ ਦੀ ਆ।
ਹਾਂਜੀ ਹਾਂਜੀ।
ਲੱਤਾਂ ਲੁੱਤਾਂ ਬਹੁਤ ਲੰਮੀਆਂ, ਮੈਂ ਦਾ ਵੀ ਚੰਗੀ ਵਹਿੜ ਤਿਆਰ ਹੋਊਗੀ, ਕੱਦ ਕੁੱਦ ਚੰਗਾ ਕਰੂਗੀ।
ਬਹੁਤ ਲੰਮੀ ਹੈ ਜੀ। ਹਾਂਜੀ ਹਾਂ ਹਾਂਜੀ।
ਇਹਦੀ ਮਾਂ ਦਾ ਰਿਕਾਰਡ ਆ
ਇਹਦੀ ਮਾਂ ਸਤਾਈ ਕਿਲੋ ਦੁੱਧ ਆ ਜੀ।
ਸਤਾਈ ਕਿਲੋ।
ਹੁਣ ਇਸ ਟਾਈਮ ਸਤਾਈ ਕਿਲੋ ਆ ਜੀ ਹੁਣ।
ਠੀਕ ਹੈ, ਉਹ ਤਾਂ ਫਿਰ ਆਪਣੇ ਕੋਲ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਿਹੜੇ ਸੂਏ 'ਚ?
ਇਹਦਾ ਚੌਥਾ ਸੂਆ ਜੀ ਹੈ ਇਹਦੀ ਮਾਂ ਦਾ ਜੀ।
ਚੌਥਾ ਸੂਆ ਆਪਣੇ ਕੋਲ ਹੀ ਆ ਪਹਿਲਾਂ ਤੋਂ।
ਹਾਂਜੀ, ਕੋਲੇ ਹੀ ਆ ਜੀ। ਹਾਂਜੀ।
ਠੀਕ ਹੈ, ਮਦਰ ਇਹਦੀ ਆ ਖੜੀ ਆ, ਤੁਹਾਨੂੰ ਆਪਾਂ ਕੇਰਾ ਮਾੜਾ ਜਿਹਾ ਦਿਖਾ ਦਿੰਦੇ ਆ ਕੈਮਰਾ ਮਾਰ ਕੇ।
ਹੈ।
ਸਤਾਈ ਕਿਲੋ ਇਹਦਾ ਰਿਕਾਰਡ ਹੈਗਾ।
ਹੁਣ ਇਸ ਟਾਈਮ ਸਤਾਈ ਕਿਲੋ ਆ, ਉਹ ਤਾਂ ਤੀਹ ਕਿਲੋ ਦੁੱਧ ਤੇ ਜਾਊਗੀ ਤੀਹਾਂ ਦਿਨਾਂ ਸੂਈ ਥੱਲੇ।
ਅੱਛਾ, ਪੀਕ ਤੇ ਤੀਹ ਲੀਟਰ ਦੁੱਧ ਦੇ ਦਿੰਦੀ ਜਾਣੀ, ਹੁਣ ਸਤਾਈ ਤਿਆਰ ਹੈ।
ਹਾਂਜੀ ਹਾਂਜੀ ਹਾਂਜੀ। ਸਤਾਈ ਕੁ ਤਿਆਰ ਆ ਜੀ।
ਠੀਕ ਹੈ। ਤੇ ਇਹਦਾ ਰੇਟ?
ਵੱਛੀ ਦਾ ਜੀ?
ਹਾਂ,
ਵੱਛੀ ਦਾ ਰੇਟ ਇਹ ਵੀਹ ਦੇ ਦੇ ਦਾਂਗੇ ਜੀ।
ਅੱਛਾ, ਇਹ ਵੀਹ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਆਪਾਂ ਤਿੰਨੇ ਜਾਨਵਰ ਦਿਖਾਏ ਆ ਤੇ ਵਿੱਚੋਂ ਮਾਣ ਤਾਣ ਹੋ ਜੂ ਮੌਕੇ ਤੇ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੇ ਜਾਨਵਰਾਂ ਦੀ ਲੈਤੀ।
ਬਾਕੀ ਟੀਕੇ ਆਪਾਂ ਚੰਗੀ ਭਰਾਉਣੇ ਆ ਬਾਈ।
ਠੀਕ ਹੈ।
ਉਹਦੇ Abs ਦਾ ਪੇਪਰ ਲੱਗਿਆ ਵਾ ਜੀ, ਜੇ ਕਿਸੇ ਨੇ ਬੁੱਕ ਕਰਨੀਆਂ ਹੁੰਦੀਆਂ ਵੱਛੀਆਂ ਹਨਾ।
ਅੱਛਾ,
ਹਾਂ, ਉਹ ਵੀ ਸੈਂਤੀ ਕਿਲੋ ਦੁੱਧ ਵਾਲੀ ਹੈਗੀ ਆ, ਸੂਣ ਵਾਲੀ, ਚਾਲੀ ਦਿਨ ਰਹਿੰਦੇ।
ਉਹ ਜਿਹੜੀ ਆ ਸਿਰੇ ਤੇ ਖੜੀ ਆ।
ਹਾਂਜੀ। ਤੇ ਆ ਆਪਣੇ Pdfa ਦੇ ਡਰਾਫਟਰ ਸੀਮਨ ਦੀ ਆ ਆਪਣੀ ਜੀ ਵੱਛੀ।
ਅੱਛਾ, ਤੇ ਆ
ਆ ਚਾਲੀ ਇੱਕ ਦੇ ਸੋਲਾਂ ਦੀ ਆ ਜੀ।
ਅੱਛਾ, Pdf ਦਾ ਡਰਾਫਟਰ ਦੀ। ਇਹ ਚਾਲੀ ਇੱਕ ਸੋਲਾਂ ਦੀ ਆ।
ਚਾਲੀ ਇੱਕ ਸੋਲਾਂ ਦੀ ਆ ਜੀ।
ਕਿੰਨਾ ਕੁ ਦੁੱਧ ਦਿੱਤਾ ਵਾ?
ਇਹਦੇ ਸਰਕਾਰੀ ਸੀਮਨ ਲੱਗਿਆ ਵਾ ਜੀ।
ਅੱਛਾ, ਇਹਦੇ ਸਰਕਾਰੀ ਹੈ।
ਇਹ ਵੀ ਸੂਣ ਵਾਲੀ ਗੱਭਣ ਆ ਜੀ।
ਠੀਕ ਹੈ। ਤੇ ਉਹ ਸੀਮਨ ਸੈਕਸਡ ਆ ਕਿ ਆਪਾਂ ਦੂਜੇ ਲਾਉਣੇ ਨਾਨ ਸੈਕਸਡ?
ਹਾਂਜੀ। ਨਹੀਂ, ਨਾਨ ਸੈਕਸਡ ਹੀ ਲੱਗੇ ਹੋਏ ਆ ਜੀ, ਪਰ ਵੱਛੀਆਂ ਜ਼ਿਆਦਾਤਰ ਵੱਛੀਆਂ ਹੀ ਦੇ ਦਿੰਦੇ ਜਿਹੜੀ ਗਾਂ ਦਾ ਪਤਾ ਹੁੰਦਾ ਜੀ ਆਪਾਂ ਨੂੰ।
ਅੱਛਾ, ਯਾਨੀ ਜ਼ਿਆਦਾਤਰ ਵੱਛੀਆਂ ਆ ਜਾਂਦੀਆਂ।
ਹਾਂਜੀ।
ਠੀਕ ਹੈ। ਤੇ ਇਹਨੇ ਇਹ ਜਿਹੜੀ ਚਾਲੀ ਇੱਕ ਸੋਲਾਂ ਵਾਲੀ ਆ, ਇਹਨੇ ਕਿੰਨਾ ਕੁ ਦੁੱਧ ਦੇਤਾ ਸੀਗਾ?
ਇਹ ਦੁੱਧ ਜੀ ਹਲੇ ਗੱਭਣ ਕਰਵਾਉਣੀ ਆ ਜੀ ਹੁਣ ਇਹ ਜੀ।
ਅੱਛਾ, ਹਜੇ ਇਹ ਸੂਈ ਨਹੀਂ ਪਹਿਲੀ ਵਾਰ ਵੀ?
ਹਲੇ ਖੀਰ ਹਲੇ ਉਹੀ ਆ ਜੀ, ਹਲੇ ਬਹਿੜ ਹੀ ਆ ਜੀ ਹਲੇ।
ਅੱਛਾ, ਇਹਦਾ ਵੈੜ ਹੀ ਆ।
ਹਾਂ, ਬਹਿੜ ਹੀ ਆ ਹਲੇ ਜੀ ਇਹ।
ਠੀਕ ਹੈ। ਹਜੇ ਗੱਭਣ ਵੀ ਨਹੀਂ ਹੋਈ।
ਹਾਂਜੀ, ਹਲੇ ਗੱਭਣ ਕਰਾਉਣੀ ਆ ਜੀ ਹੁਣ, ਆਹ ਬਸ ਤਾਰਾਂ ਕਰੀ ਜਾਂਦੀ ਆ। ਇਹ ਤੋਂ ਅਗਲੀ ਹੀਟ ਤੇ ਭਰਾਉਣਾ, ਦੋਨਾਂ ਦੇ ਇਕੱਠੀਆਂ ਭਰਾਉਣਾ ਇਹਨਾਂ ਦੇ ਵੱਛੀਆਂ ਦੇ।
ਠੀਕ ਹੈ। ਅੱਛਾ, ਠੀਕ ਹੈ, ਇਹਦੇ ਤੇ ਇਹਦੇ।
ਹਾਂਜੀ ਹਾਂਜੀ।
ਠੀਕ ਹੈ।
ਇਹਨੇ ਜ਼ੀਰੋ ਸੱਤ ਨੌਂ ਕਰਕੇ ਭਰਾਉਣੇ ਆ ਦੋਨਾਂ ਦੇ ਜੀ।
ਸਾਈਕਰੋ ਦੇ ਨਾਲ ਉਹ ਫਿਰ ਇਕੱਠੀਆਂ ਦੇ ਸੀਮਨ ਭਰਾਇਆ ਜਾਂਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਜਿਹੜੇ ਵੀ ਤੁਸੀਂ ਜੇ ਕਈ ਵਾਰੀ ਵੱਛੀਆਂ ਖਰੀਦਣੀਆਂ, ਇਕੱਠੀਆਂ ਹੀ ਖਰੀਦਣੀਆਂ ਹਨਾ, ਜਾਂ ਕਿਸੇ ਨੇ ਕੱਲੀ ਕੱਲੀ ਖਰੀਦਣੀ, ਜਾਂ ਉਧਰ ਬੈਠ ਦੀ ਤੁਹਾਨੂੰ ਡਿਟੇਲ ਲੈਤੀ ਆਪਾਂ, ਤੇ ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।